ਮੁੱਖ ਮੰਤਰੀ ਸਾਹਿਬ ਦਾ ਹੁਣੇ ਹੁਣੇ ਇੱਕ ਬਿਆਨ ਵੀ ਆਇਆ, ਜਿਹਦੇ ਵਿੱਚ ਉਹਨਾਂ ਨੇ ਆਖਿਆ ਕਿ ਕਾਰਵਾਈ ਸਭ ਤੇ ਹੋਵੇਗੀ, ਚਾਹੇ ਕੋਈ ਪੁਲਿਸ ਅਫਸਰ ਹੀ ਕਿਉਂ ਨਾ ਹੋਵੇ। ਦੇਖਣਾ ਬਸ ਇਹ ਹੈ ਵੀ ਤੁਸੀਂ ਆਪਣੇ ਇਸ ਬਿਆਨ ਤੇ ਕਿੰਨੇ ਕੁ ਕਾਇਮ ਰਹਿੰਦੇ ਹੋ। ਅਸੀਂ ਤਾਂ ਉਡੀਕ ਕਰ ਰਹੇ ਹਾਂ ਵੀ ਕਦੋਂ ਇਸ ਲੇਡੀ ਕਾਂਸਟੇਬਲ ਦਾ ਵੀ ਘਰ ਢਾਇਆ ਜਾਂਦਾ। ਪਹਿਲਾਂ ਵਾਲੀਆਂ ਸਰਕਾਰਾਂ ਨੇ ਵੀ ਬਥੇਰੀਆਂ ਮੁਹਿੰਮਾਂ ਚਲਾਈਆਂ ਨੇ, ਬਟ ਉਹ ਮੁਹਿੰਮਾਂ ਬਸ ਓਨਾ ਕੁ ਟਾਈਮ ਹੀ ਚੱਲਦੀਆਂ ਸੀਗੀਆਂ ਜਦੋਂ ਉਹਨਾਂ ਤੇ ਗੱਲ ਨਹੀਂ ਸੀ ਆਉਂਦੀ। ਜਦੋਂ ਗੱਲ ਆਉਣ ਲੱਗ ਜਾਂਦੀ ਸੀ, ਜਦੋਂ ਆਪਣੇ ਲੋਕਾਂ ਦੇ ਨਾਮ ਆਉਣ ਲੱਗ ਜਾਂਦੇ ਸੀ, ਫਿਰ ਸਾਰੀਆਂ ਮੁਹਿੰਮਾਂ ਠੱਪ ਹੋ ਕੇ ਰਹਿ ਜਾਂਦੀਆਂ। ਕੋਈ ਵੀ ਸਰਕਾਰ ਕਿਸੇ ਮਸਲੇ ਦੇ ਉੱਪਰ ਕੀ ਐਕਸ਼ਨ ਲੈਂਦੀ ਹੈ, ਇਹ ਇਸ ਗੱਲ ਤੇ ਡਿਪੈਂਡ ਕਰਦਾ ਹੈ ਕਿ ਉਸ ਮਸਲੇ ਦੇ ਤਾਰ ਕਿੱਥੋਂ ਤੱਕ ਜੁੜੇ ਹੋਏ ਨੇ ਜਾਂ ਫਿਰ ਉਸ ਐਕਸ਼ਨ ਨਾਲ ਉਹਨਾਂ ਦੇ ਆਪਣੇ ਤੇ ਕੀ ਅਸਰ ਪਵੇਗਾ। ਯਾਨੀ ਕਿ ਅਗਰ ਉਹ ਮਸਲੇ ਦੇ ਐਕਸ਼ਨ ਲੈਣ ਨਾਲ ਸਰਕਾਰ ਤੇ ਹੀ ਅਸਰ ਪਵੇ, ਤਾਂ ਫਿਰ ਤੁਸੀਂ ਦੇਖੋਗੇ ਕਿ ਉਹ ਸਰਕਾਰ ਉਹਨਾਂ ਮਸਲਿਆਂ ਤੇ ਐਕਸ਼ਨ ਨਹੀਂ ਲੈਂਦੀ, ਚਾਹੇ ਉਹ ਸਟੇਟ ਗੌਰਮੈਂਟ ਹੋਵੇ ਜਾਂ ਉਹ ਸੈਂਟਰ ਗੌਰਮੈਂਟ ਹੋਵੇ। ਸਿਰਫ ਸੌਖੇ ਮਸਲਿਆਂ ਤੇ ਹੀ ਐਕਸ਼ਨ ਲਿਆ ਜਾਂਦਾ। ਜਿਹੜੇ ਜਿਹੜੇ ਵੀ ਔਖੇ ਮਸਲੇ ਹੁੰਦੇ ਆ, ਉਹਨਾਂ ਨੂੰ ਘੱਟ ਹੀ ਛੇੜਦੀਆਂ ਸਰਕਾਰਾਂ। ਜਿਵੇਂ ਕਿ ਹੁਣ Punjab ਦੇ ਵਿੱਚ ਨਸ਼ਾ ਮੁਕਤ ਮੁਹਿੰਮ ਚਲਾ ਰੱਖੀ ਆ ਸਰਕਾਰ ਨੇ, ਵੱਡੇ ਵੱਡੇ ਲੋਕਾਂ ਦੇ ਘਰ ਢਾਏ ਜਾ ਰਹੇ ਨੇ, ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰ ਢਾਏ ਜਾ ਰਹੇ ਨੇ। ਤੇ ਲੱਗ ਤਾਂ ਇੱਦਾਂ ਰਿਹਾ ਸੀ ਨਾ ਵੀ Punjab ਦੇ ਵਿੱਚ ਇੱਕ ਨਵੀਂ ਲਹਿਰ ਸ਼ੁਰੂ ਹੋ ਰਹੀ ਆ, ਹੁਣ ਤਾਂ ਬਸ Punjab ਨਸ਼ਾ ਮੁਕਤ ਹੋਇਆ ਹੀ ਸਮਝੋ। ਪਰ ਇੱਥੇ ਵੀ ਉਹੀ ਸਵਾਲ ਵਾਰ-ਵਾਰ ਲੋਕ ਉਠਾ ਰਹੇ ਸੀਗੇ ਕਿ ਇਹ ਲਹਿਰ, ਇਹ ਮੁਹਿੰਮ ਓਨਾ ਚਿਰ ਹੀ ਚੱਲੂਗੀ ਜਿੰਨਾ ਚਿਰ ਕਿ ਸਰਕਾਰ ਤੇ ਆਪਣੇ ਤੇ ਗੱਲ ਨਹੀਂ ਆਉਂਦੀ। ਜਦੋਂ ਵੱਡੀਆਂ ਮੱਛੀਆਂ ਦੇ ਨਾਮ ਇਹਦੇ ਵਿੱਚ ਆਉਣ ਲੱਗੇ, ਉਦੋਂ ਦੇਖਾਂਗੇ ਕਿ ਸਰਕਾਰ ਕੀ ਐਕਸ਼ਨ ਲੈਂਦੀ ਆ, ਕਿ ਉਹਨਾਂ ਦੇ ਘਰ ਢਾਏ ਜਾਂਦੇ ਆ ਜਾਂ ਨਹੀਂ। ਤੇ ਇਹਦਾ ਜਵਾਬ ਲੈਣ ਲਈ ਆਪਾਂ ਨੂੰ ਬਾਹਲੀ ਉਡੀਕ ਵੀ ਨਹੀਂ ਕਰਨੀ ਪਈ ਤੇ ਹੁਣੇ ਹੀ ਮਸਲਾ ਤੁਹਾਨੂੰ ਪਤਾ ਸਾਹਮਣੇ ਆ ਚੁੱਕਿਆ, ਜਦੋਂ ਕਿ Punjab ਪੁਲਿਸ ਦੀ ਹੀ ਇੱਕ ਬਹੁਤ ਮਸ਼ਹੂਰ Constable Amandeep Kaur ਦੀ ਗੱਡੀ ਦੇ ਵਿੱਚੋਂ ਹੀ ਜਦੋਂ ਹੁਣ ਡਰੱਗ ਮਿਲੀ ਆ, ਜਦੋਂ ਦਾ ਮਸਲਾ ਹੁਣ ਪੂਰਾ ਭਖਿਆ ਹੋਇਆ Punjab ਦੇ ਵਿੱਚ, ਤਾਂ ਹੁਣ ਇਹ ਸਵਾਲ ਹੋਰ ਵੀ ਜਾਇਜ਼ ਹੋ ਗਏ ਨੇ, ਹੋਰ ਜ਼ਿਆਦਾ ਉੱਠਣ ਲੱਗ ਪਏ ਨੇ ਕਿ ਕੀ ਹੁਣ ਇਹਦਾ ਘਰ ਢਾਇਆ ਜਾਵੇਗਾ? ਜਦੋਂ ਹੁਣ ਆਪਣੇ ਤੇ ਹੀ ਗੱਲ ਆ ਗਈ ਹੈ, ਜਦੋਂ ਹੁਣ ਅਫਸਰਾਂ ਤੇ ਗੱਲ ਆ ਗਈ ਕਿ ਹਾਂ, ਇਹ ਗੱਲ ਤਾਂ ਸਾਰਿਆਂ ਨੂੰ ਪਹਿਲਾਂ ਤੋਂ ਹੀ ਪਤਾ ਸੀ ਕਿ ਜਿਵੇਂ ਜਿਵੇਂ ਕਾਰਵਾਈ ਅੱਗੇ ਵਧੂਗੀ, ਜਿਵੇਂ ਜਿਵੇਂ ਸਰਕਾਰ ਐਕਸ਼ਨ ਲਊਗੀ, ਉਹਦੇ ਵਿੱਚ ਫਿਰ ਅਧਿਕਾਰੀਆਂ ਦੇ ਹੀ ਨਾਮ ਆਉਣ ਲੱਗ ਜਾਣਗੇ, ਪੁਲਿਸ ਅਫਸਰਾਂ ਦੇ ਵੀ ਨਾਮ ਆਉਣ ਲੱਗਣਗੇ। ਤੇ ਹਜੇ ਤਾਂ ਇਹ ਸ਼ੁਰੂ ਹੋਇਆ, ਹਜੇ ਤਾਂ ਵੱਡੇ ਵੱਡੇ ਐਮ ਐਲ ਏਆਂ ਦੇ ਨਾਮ ਵੀ ਆਉਣਗੇ। ਪਰ ਉਹਨਾਂ ਸਾਰਿਆਂ ਤੇ ਐਕਸ਼ਨ ਤਾਂ ਹੀ ਹੋਵੇਗਾ ਨਾ ਜੇ ਇੱਥੋਂ ਸ਼ੁਰੂ ਹੋਵੇਗਾ। ਹੁਣ ਦੇਖਾਂਗੇ bhagwant mann ਸਾਹਿਬ, ਜੇ ਤੁਸੀਂ ਇਸ ਲੇਡੀ ਕਾਂਸਟੇਬਲ ਦੇ ਉੱਪਰ ਵੀ ਉਹੀ ਐਕਸ਼ਨ ਲੈ ਲਿਆ ਜੋ ਤੁਸੀਂ ਬਾਕੀ ਦੇ ਨਸ਼ਾ ਤਸਕਰਾਂ ਤੇ ਲੈ ਰਹੇ ਹੋ, ਫੇਰ ਮੰਨਾਂਗੇ ਕਿ ਹਾਂ, ਤੁਸੀਂ ਵਾਕਈ Punjab ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ ਹੋ, ਵਾਕਈ ਤੁਹਾਡੀ ਇਸ ਲਹਿਰ ਦੇ ਵਿੱਚ ਦਮ ਹੈ ਤੇ ਤੁਸੀਂ ਵਾਕਈ Punjab ਲਈ ਕੁਝ ਕਰ ਰਹੇ ਹੋ। ਪਹਿਲਾਂ ਇਹਦੇ ਤੇ ਐਕਸ਼ਨ ਲਓ, ਹਜੇ ਉਦੋਂ ਵੀ ਵੱਡੀਆਂ ਮੱਛੀਆਂ ਆਉਣਗੀਆਂ, ਹਜੇ ਤਾਂ ਸ਼ੁਰੂ ਹੋਇਆ। ਤੇ ਜੇ ਤੁਸੀਂ ਇਹਦੇ ਤੇ ਐਕਸ਼ਨ ਨਾ ਲੈ ਸਕੇ, ਜੇ ਇਹਦਾ ਘਰ ਨਾ ਢਾਇਆ, ਫੇਰ ਇਹ ਸਮਝਿਆ ਜਾਊਗਾ ਕਿ ਜੋ ਤੁਸੀਂ ਕਰ ਰਹੇ ਸੀਗੇ ਇਹ ਇੱਕ ਦਿਖਾਵਾ ਹੀ ਸੀ, ਸੌਖਾ ਕੰਮ ਹੀ ਕਰ ਰਹੇ ਸੀਗੇ। ਜਿੰਨਾ ਜਦੋਂ ਗੱਲ ਆਪਣੇ ਤੇ ਆਉਣ ਲੱਗੀ, ਉਦੋਂ ਫਿਰ ਤੁਸੀਂ ਵੀ ਪਿੱਛੇ ਹਟ ਕੇ, ਜਿਵੇਂ ਕਿ ਬਾਕੀਆਂ ਤੇ ਇਲਜ਼ਾਮ ਲੱਗਦੇ ਰਹੇ ਆ। ਪਹਿਲਾਂ ਵਾਲੀਆਂ ਸਰਕਾਰਾਂ ਨੇ ਵੀ ਬਥੇਰੀਆਂ ਮੁਹਿੰਮਾਂ ਚਲਾਈਆਂ ਨੇ, ਬਟ ਉਹ ਮੁਹਿੰਮਾਂ ਬਸ ਓਨਾ ਕੁ ਟਾਈਮ ਹੀ ਚੱਲਦੀਆਂ ਸੀਗੀਆਂ ਜਦੋਂ ਉਹਨਾਂ ਤੇ ਗੱਲ ਨਹੀਂ ਸੀ ਆਉਂਦੀ।
ਜਦੋਂ ਗੱਲ ਆਉਣ ਲੱਗ ਜਾਂਦੀ ਸੀ, ਜਦੋਂ ਆਪਣੇ ਲੋਕਾਂ ਦੇ ਨਾਮ ਆਉਣ ਲੱਗ ਜਾਂਦੇ ਸੀ, ਫਿਰ ਸਾਰੀਆਂ ਮੁਹਿੰਮਾਂ ਠੱਪ ਹੋ ਕੇ ਰਹਿ ਜਾਂਦੀਆਂ। ਤਾਂ ਹੁਣ ਇਹ ਮੌਕਾ ਦਿਖਾ ਦਿਓ ਤੁਸੀਂ ਕਿ ਹਾਂ, ਮੈਂ ਕਰ ਸਕਦਾ ਤੇ ਮੈਂ ਕੀਤਾ, ਤੇ ਤੁਸੀਂ ਬਿਆਨ ਤਾਂ ਦੇ ਰਹੇ ਹੋ। ਮੁੱਖ ਮੰਤਰੀ ਸਾਹਿਬ ਦਾ ਹੁਣੇ ਹੁਣੇ ਇੱਕ ਬਿਆਨ ਵੀ ਆਇਆ ਜਿਹਦੇ ਵਿੱਚ ਉਹਨਾਂ ਨੇ ਆਖਿਆ ਕਿ ਕਾਰਵਾਈ ਸਭ ਤੇ ਹੋਵੇਗੀ, ਚਾਹੇ ਕੋਈ ਪੁਲਿਸ ਅਫਸਰ ਹੀ ਕਿਉਂ ਨਾ ਹੋਵੇ। ਦੇਖਣਾ ਬਸ ਇਹ ਹੈ ਵੀ ਤੁਸੀਂ ਆਪਣੇ ਇਸ ਬਿਆਨ ਤੇ ਕਿੰਨੇ ਕੁ ਕਾਇਮ ਰਹਿੰਦੇ ਹੋ। ਅਸੀਂ ਤਾਂ ਉਡੀਕ ਕਰ ਰਹੇ ਹਾਂ ਵੀ ਕਦੋਂ ਇਸ ਲੇਡੀ ਕਾਂਸਟੇਬਲ ਦਾ ਵੀ ਘਰ ਢਾਇਆ ਜਾਂਦਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਕਿ ਇਸ ਦਾ ਘਰ ਢਾਇਆ ਜਾਵੇਗਾ ਜਾਂ ਨਹੀਂ।